ਪਾਣੀ ਦੇ ਟੋਭੇ 'ਚ ਡੁੱਬਣ ਨਾਲ ਹੋਈ 6 ਸਾਲਾ ਬੱਚੇ ਦੀ ਮੌਤ, ਰੋਂਦੀ ਮਾਂ ਦਾ ਨਹੀਂ ਦੇਖਿਆ ਜਾਂਦਾ ਹਾਲ। ਦੇਖੋ ਕਿਵੇਂ ਧਾਹਾਂ ਮਾਰ-ਮਾਰ ਰੋ ਰਿਹਾ ਹੈ ਟੱਬਰ, ਘਰ ਦੇ ਵਿੱਚ ਛਾਇਆ ਮਾਤਮ। ਤੁਸੀਂ ਵੀ ਦੇਖੋ ਕਿਵੇਂ ਵਾਪਰੀ ਇਹ ਮੰਦਭਾਗੀ ਘਟਨਾ ਤੇ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰੋ ਤਾਂ ਜੋ ਲੋਕ ਆਪਣੇ ਬੱਚਿਆਂ ਪ੍ਰਤੀ ਸਾਵਧਾਨੀ ਵਰਤਣ। ਦੇਖੋ ਕਿਵੇਂ ਫਿਰੋਜ਼ਪੁਰ ਦੇ ਕਸਬਾ ਮਮਦੋਟ ਦੇ ਪਿੰਡ ਲੱਖਾ ਸਿੰਘ ਵਾਲਾ ਦੇ ਵਿੱਚ ਇੱਕ ਪਰਿਵਾਰ ਨਾਲ ਇਹ ਘਟਨਾ ਵਾਪਰੀ ਹੈ। 6 ਸਾਲ ਦਾ ਬੱਚਾ ਜੋ ਗਲੀ ਦੇ ਵਿੱਚ ਖੇਡ ਰਿਹਾ ਸੀ, ਗੰਦੇ ਪਾਣੀ ਦੇ ਨਿਕਾਸ ਦੇ ਲਈ ਇੱਕ ਟੋਭਾ ਬਣਿਆ ਹੋਇਆ ਹੈ, ਜਿਸ ਦੇ ਵਿੱਚ ਡੁੱਬਣ ਦੇ ਨਾਲ 6 ਸਾਲ ਦੇ ਬੱਚੇ ਦੀ ਮੌਤ ਹੋ ਚੁੱਕੀ ਹੈ। ਜਿਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਮਾਂ ਦਾ ਕੀ ਹਾਲ ਹੈ, ਰੋ ਰੋ ਕੇ ਪੂਰਾ ਟੱਬਰ ਬੇਹਾਲ ਹੋਇਆ ਪਿਆ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਲੋਕ ਆਪਣੇ ਬੱਚਿਆਂ ਦੇ ਪ੍ਰਤੀ ਲਾਪਰਵਾਹੀ ਨਾ ਵਰਤਣ।
ਅਰਮਾਨ ਸਿੰਘ।
ਕੀ ਗੱਲ ਕੀ ਹੋਈ ਜੀ?
ਟੋਏ 'ਚ ਪਾਣੀ ਦੁਸ਼ਮਣਾਂ ਨੇ ਟਵਾ ਮਾਰਾ ਬਾਈ, ਉਹ ਨਹੀਂ ਨੱਪਾ ਨੇ। ਮੇਰਾ ਬੱਚਾ ਡੁੱਬ ਤੇ ਮੁੱਕ ਗਿਆ ਏ।
ਕਿੰਨੀ ਕੁ ਉਮਰ ਦਾ ਬੱਚੇ? ਬੱਚੇ ਦਾ ਨਾਂ ਕੀ ਸੀ ਜੀ?
ਰਮਾਨ ਸਿੰਘ।
ਪਿਤਾ ਦਾ ਨਾਂ ਕੀ ਹੈ?
ਗੁਰਜੀਤ ਸਿੰਘ।
ਉਮਰ ਕਿੰਨੀ ਕੁ ਹੈਗੀ ਹੈ?
6 ਸਾਲਾਂ ਦਾ।
ਇਹ ਕਿੰਨੇ ਕੁ ਵਜੇ ਦੀ ਘਟਨਾ ਜੀ?
ਇਹ 4 ਵਜੇ ਦੀ। ਮੇਰਾ ਪੁੱਤਰ ਨਹੀਂ ਲੱਭਣਾ ਮੈਨੂੰ, ਦੁਸ਼ਮਣਾਂ ਨੇ ਨਹੀਂ ਨੱਪਾ, ਟਵਾ ਨਹੀਂ ਨੱਪਾ ਦੁਸ਼ਮਣਾਂ।